ਓ ਨਿਆਜ ਬਰਾਨੀ ਟੋਟ ਪਤਾਨੀ
ਕਰੀਆਂ ਪਈਆਂ ਕੜਾਈਆਂ ਵੇ।
ਉਹ ਦਿਲ ਤੋੜਦੀ ਨਾ ਮੇਰਾ ਕਿਤੇ ਬਾਵਲਾ ਵੇ।
ਦਿਲ ਤੋੜਦੀ ਨਾ ਮੇਰਾ ਕਦੇ ਬਾਵਲਾ।
ਉਹ ਦਿਲ ਤੋੜਦੀ ਨਾ ਮੇਰਾ ਕਿਤੇ ਬਾਵਲਾ ਵੇ, ਦਿੰਦੇ ਦੁੱਖਾਂ ਨੂੰ ਸਹਾਰਦੀ। ਤੇ ਰੋਵੀਂ ਨਾ ਵੇ ਲਾਲਾਂ ਵਾਲਾ ਪੀਰਾ, ਗੱਡੀ ਦੇ ਉੱਤੇ ਗੇੜਾ ਮਾਰਦੀ।
ਹਾਏ, ਗੱਡੀ ਦੇ ਉੱਤੇ ਗੇੜਾ ਮਾਰਦੀ।
ਆ ਸੱਚੀ ਸੱਚੀ ਪੱਲਾ ਤੇਰਾ ਟਿਕਰਾ ਬਹੁਤ ਕਰਾਈਆਂ ਵੇ। ਆ ਕਰ ਕੁੱਟਾਂ ਤੇ ਗੱਲ ਉੱਡ ਜੂਗੀ, ਲੁਕ ਲੁਕ ਜੋਤਾਂ ਲਾਈਆਂ ਵੇ। ਆ ਛੱਡਵੀਂ
ਪੱਲਾ ਤੇਰਾ ਵਿਚੜਾ ਬਹੁਤ ਕਰਾਈਆਂ ਵੇ।
ਓ ਕਰ ਕੂਕਿਆਂ ਤੇ ਗੱਲ ਉੱਡ ਜੂਗੀ,
ਓਏ ਲੁਕ ਲੁਕ ਜੋਤਾਂ ਲਾਈਆਂ ਵੇ।
ਓ ਮੇਰਾ ਪੀਰ ਤੂੰ ਗੁਲਾਬੀ ਫੁੱਲ ਵਰਗਾ ਵੇ।
ਓਏ ਪੀਰ ਤੂੰ ਗੁਲਾਬੀ ਫੁੱਲ ਵਰਗਾ।
ਓ ਮੇਰਾ ਪੀਰ ਤੂੰ ਗੁਲਾਬੀ ਫੁੱਲ ਵਰਗਾ ਵੇ, ਦਿੰਦੀ ਦੁੱਖਾਂ ਨੂੰ ਸਹਾਰੀ। ਪੀਰਾ ਲਾਲਾਂ ਵਾਲਿਆ ਗੱਡੀ ਤੇ ਗੇੜਾ ਮਾਰਦੀ।
ਹਾਏ, ਗੱਡੀ ਦੇ ਉੱਤੇ ਗੇੜਾ ਮਾਰਦੀ।
ਪੀਰਾ ਤੈਨੂੰ ਮੰਨਦੀ ਆਂ ਮੈਂ ਹਰ ਖਾਨ ਦੀਆਂ ਦੁਨੀਆ ਵੇ। ਉਤੋਂ ਉਤੋਂ ਤਾਂ ਮਿੱਠੇ ਨੇ ਪਰ ਅੰਦਰੋਂ ਤਿੱਖੀਆਂ ਛੁਰੀਆਂ ਵੇ।
ਓ ਪੀਰਾ ਤੈਨੂੰ ਮੰਨਦੀ ਆਂ ਮੈਂ ਹਰ ਖਾਨ ਦੀਆਂ ਦੁਨੀਆ ਵੇ।
ਉਤੋਂ ਉਤੋਂ ਤਾਂ ਮਿੱਠੇ ਨੇ ਪਰ
ਅੰਦਰੋਂ ਤਿੱਖੀਆਂ ਛੁਰੀਆਂ ਵੇ।
ਓ ਮੇਰਾ ਪੀਰ ਤੂੰ ਗੁਲਾਬੀ ਫੁੱਲ ਵਰਗਾ ਵੇ।
ਓਏ ਪੀਰ ਤੂੰ ਗੁਲਾਬੀ ਫੁੱਲ ਵਰਗਾ।
ਓ ਮੇਰਾ ਪੀਰ ਤੂੰ ਗੁਲਾਬੀ ਫੁੱਲ ਵਰਗਾ ਵੇ, ਜਿੰਦੇ ਦੁੱਖਾਂ ਨੂੰ ਸਹਾਰਦੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ।
ਕੀ, ਫਿਰ ਬਾਬੇ ਗੌਂਸ ਪੇ ਗਿਰਮੇ ਸਰਕਾਰ ਦੀ, ਫਿਰ ਬਾਬੇ ਖਵਾਜੇ ਪੀਰ ਦੀ, ਫਿਰ ਬਾਬੇ ਲੱਖ ਦੱਤੇ ਪੀਰ ਦੀ, ਫਿਰ ਬਾਬੇ ਭੈਰੋ ਛੜੀਏ ਦੀ, ਫਿਰ ਬਾਬੇ ਮਲੇਰਾਂ ਦੇ ਬਾਦਸ਼ਾਹ ਦੀ, ਫਿਰ ਮਾਤਾ ਮਸਾਣੀ ਦੀ, ਫਿਰ ਮਾਤਾ ਕਾਲਕਾ ਦੀ, ਫਿਰ ਮਾਤਾ ਮੰਦਾਨਣ ਦੀ, ਫਿਰ ਮਾਤਾ ਸ਼ਾਮਪੁਰ ਦੀ, ਫਿਰ ਭਾਈ ਸ਼ਿਵਾ ਦੇ ਪੱਟੇ ਦੀ, ਫਿਰ ਬਾਬੇ ਰੌਲ ਦੀ, ਫਿਰ ਬਾਬੇ ਵਿਠਲ ਦੀ, ਫਿਰ ਬਾਬੇ ਜੀਤਾ ਸਰੈਣ ਦੀ, ਫਿਰ ਬਾਬੇ ਖੇਤਪਾਲ ਦੀ।
ਜੈ ਬਾਬੇ ਜੈ। ਬਹਿ ਜਾ ਬਿਸਮੇ। ਜੈ ਹੋ।
ਕਹਿੰਦਾ ਹਿੰਦੂ ਰਾਮ ਨੂੰ ਸਲਾਮ ਕਹਿ ਬਾਬਾ।
ਹੋ ਤੈਨੂੰ ਹੋ ਗਈਆਂ ਹੋ ਗਈਆਂ ਹੋ ਗਈਆਂ ਹੋ ਗਈਆਂ ਹੋ ਗਈਆਂ ਨਸ਼ੇ ਦੀਆਂ ਲੋੜਾਂ, ਸਾਧ ਮੇਰਾ ਤੁਰਿਆ ਆਵੇ,
ਆਜ ਮੇਰਾ ਤੁਰਿਆ ਆਵੇ।
ਸਾਧ ਮੇਰਾ ਤੁਰਿਆ ਆਉਂਦਾ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਜੈ ਬਾਬੇ।
ਕਹਿੰਦਾ ਬਈ ਪੀਰ ਮੇਰੇ ਕੀ ਦਰਗਾਹ ਦੇ ਪੁੱਤ, ਕਹਿੰਦਾ ਕਹਿੰਦਾ ਭੰਡਾਰੇ, ਕਹਿੰਦਾ ਸ਼ੇਰਾ ਖੜੇ ਹੋ ਜਾਓ ਬਈ।
ਉਹ ਭਾਈ ਖੜੇ ਭੰਡਾਰੇ ਵਾਲੇ ਖੜੇ ਹੋ ਜਾਓ ਭਾਈ,
ਔਰੇ ਹੀ ਆ ਜਾਓ ਭਾਈ।
ਸਾਹਮਣੇ ਹੋ ਜਾਓ ਭਾਈ।
ਹਾਂ, ਇੱਥੇ ਖੜ ਜਾਓ।
ਆਜੋ ਸਰਦਾਰ ਸਾਹਿਬ ਉਰੇ ਆਜੋ।
ਲੈ ਕਹਿ ਮੁੰਡਿਆ ਗਾਗਰ ਨਾ ਛੱਡੀ ਹੈਗਾ।
ਤੈਨੂੰ ਮੁੰਦਰਾ ਲੈਣ ਹਲਾਰੇ ਆ ਤੇਰੇ ਜਾਵਾਂ ਵਾਰੇ ਵਾਰੇ,
ਤੇਰਾ ਲੈਣ ਹਲਾਰੇ, ਤੇਰੇ ਜਾਵਾਂ ਵਾਰੇ ਵਾਰੇ।
ਤੈਨੂੰ ਦਾਰੇ ਜਾਵਾਂ ਵਾਰੇ, ਆ ਤੈਨੂੰ ਮੁੰਦਰਾ ਲੈਣ ਹਲਾਰੇ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕਹਿੰਦਾ ਬਈ ਪੀਰ ਮੇਰੇ ਕੀ ਦਰਗਾਹ ਦੇ ਪੁੱਤ, ਬਾਬਾ ਕਹਿੰਦਾ ਭੰਡਾਰਾ ਤੁਹਾਡਾ ਮਨਜ਼ੂਰ ਆ।
ਧੰਨ ਬਜ਼ੁਰਗਾਂ, ਧੰਨ ਦਾਤਿਆਂ,
ਜਾਂ ਬਾਬਾ ਕਹਿੰਦਾ ਦਰਗਾਹ ਹੇਠ ਅੱਗੇ ਵੱਜ ਗਏ ਪੁੱਤ ਓਏ। ਬਾਬਾ ਕਹਿੰਦਾ ਦੁੱਧ ਨੂੰ ਦੁੱਧ, ਬਾਬਾ ਕਹਿੰਦਾ ਪੁੱਤ ਨੂੰ ਪੁੱਤ, ਬਾਬਾ ਕਹਿੰਦਾ ਨੌਕਰੀ ਨੌਕਰੀ ਹੋਏ।
ਸਦਾ ਹੀ ਜੈ ਦਾਤਿਆ, ਸਦਾ ਹੀ ਜੈ ਦਾਤਿਆ।
ਜਾਓ ਬਾਬਾ ਕਹਿੰਦਾ ਸਾਜੀਆਂ ਦਾ ਸਾਜ ਮਨਜ਼ੂਰ ਹੋਏ। ਕਹਿੰਦਾ ਪੁੱਤ ਓਏ ਬਹੁਤ ਆ ਕੇ ਵਗ ਗਏ, ਪਰ ਤੇਰਾ ਕਿਸੇ ਤੋਂ ਕਹਿੰਦਾ ਹੱਲ ਨਹੀਂ ਹੋਇਆ। ਕਹਿੰਦਾ ਪੁੱਤ ਓਏ ਸਹੀ ਗੱਲ ਹੈ।
ਹਾਂਜੀ ਬਾਬਾ।
ਹਾਂ, ਕਹਿੰਦਾ ਤੇਰੀ ਚੀਜ਼ ਕਿਸੇ ਬੱਸ 'ਚ ਨਹੀਂ ਆਈ ਹੈਗੀ। ਸਹੀ ਗੱਲ ਹੈ ਨਾ ਇਹ?
ਨਹੀਂ ਬਾਬਾ ਜੀ।
ਹਾਂ ਕੁੜੀਏ, ਨਾਮ ਤੇਰੇ ਦੋ ਬਣਦੇ ਨੇ, ਕੀ ਕੀ ਨਾਮ ਆ ਇਹ?
ਹਾਂਜੀ। ਬੱਬੂ ਹਰਪਿੰਦਰ।
ਬੱਬੂ।
ਹਰਪਿੰਦਰ।
ਆ ਦੋਵਾਂ ਚੋਂ ਪੱਕਾ ਨਾਮ ਦੱਸ ਕੁੜੇ, ਕਿਹੜਾ ਤੇਰਾ ਅਸਲੀ ਪਿੰਡ ਦੱਸ ਤੇਰਾ।
ਹਰਪਿੰਦਰ ਕੌਰ। ਹਿੱਸੋਵਾਲ।
ਇਹ ਕਿੱਥੇ ਜਾਇਆ ਹੈ?
ਮੁੱਲਾਪੁਰ ਦਾਖਾ। ਮੁੱਲਾਪੁਰ ਦਾ।
ਤੇਰੀਆਂ ਚੂੜੀਆਂ ਪਿੱਛੇ ਲੜਾਈ ਦੀ ਦੱਸ ਪਹਿਲਾਂ ਕਿਹਦੇ ਨਾਲ ਹੋਈ ਸੀ ਇਹ?
ਪਿੰਡ ਹੀ ਹੋਈ ਸੀ ਬਾਬਾ ਜੀ।
ਬੋਲੋ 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 ਬੋਲੋ।
ਹੈ, ਕਿਹਦੇ ਨਾਲ ਹੋਈ ਸੀ?
ਹੋਈ ਸੀਗੀ। ਘਰੇ ਤਾਏ ਦੀ ਕੁੜੀ ਦੇ ਸੀ।
ਸਹੀ ਹੈ, ਓਕੇ ਆ?
ਹਾਂਜੀ।
ਤੈਨੂੰ ਦੱਸਿਆ ਤਾਂ ਨਹੀਂ?
ਨਹੀਂ।
ਕਹਿ ਓਏ।
ਆ ਬੱਲੇ ਬੱਲੇ ਵੇ ਸਾਧੂਆ ਤੇਰੇ, ਉਹ ਲੱਗੇ ਦਰਦ ਕਮਾਰੇ ਮੇਰੇ।
ਬੱਲੇ ਬੱਲੇ ਵੇ ਸਾਧੂਆ ਤੇਰੇ ਲੱਗੇ ਦਰਦ ਕਮਾਰੇ ਮੇਰੇ।
ਓ ਬੱਲੇ ਬੱਲੇ ਵੇ ਸਾਧੂਆ ਤੇਰੇ, ਕਦੇ ਨਾਲ ਸ਼ੌਕ ਦੇ ਗੇੜੇ। ਓ ਬਾਬਾ ਲੱਗ ਚੇਲੇ ਦੇ ਨੇੜੇ, ਸਾਧ ਮੇਰਾ ਤੁਰਿਆ ਆਉਂਦਾ, ਸਾਧ ਮੇਰਾ ਤੁਰਿਆ ਆਉਂਦਾ। ਉਹ ਤੈਨੂੰ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਨਸ਼ੇ ਦੀਆਂ ਲੋੜਾਂ, ਸਾਧ ਮੇਰਾ ਤੁਰਿਆ ਆਉਂਦਾ, ਅਮਲੀ ਮੇਰਾ ਤੁਰਿਆ, ਸਾਧ ਮੇਰਾ ਤੁਰਿਆ ਆਉਂਦਾ।
ਕੁੜੀਏ, ਕਿਰਨਾ ਤੇਰੀ ਕੀ ਲੱਗਦੀ ਹੈ?
ਕਿਰਨਾ ਮੇਰੀ ਭੈਣ ਵੀ ਆ।
ਕਿੱਥੇ ਹੈ ਇਹ?
ਮੰਗਟ ਪਿੰਡ ਹੀ ਆ ਨਾਲ।
ਕਿਹੜਾ ਬੇਟਾ?
ਆ ਨਾਲ ਹੀ ਮੰਗਟ ਪਿੰਡ।
ਤਾਂ ਪਿੰਡ ਹੀ ਬੜੇ ਕੱਬੇ ਕੱਬੇ ਨੇ
ਹੋਰ ਜੀ।
ਮਾਗਟ।
ਹਾਂਜੀ।
ਮਾਗਟ ਜਾਗਟ।
ਮਾਗਟ, ਹਾਂ ਠੀਕ ਹੈ।
ਮੰਗਟ।
ਹੋਰ ਦੂਜਾ ਨਾਮ ਕਿਹਦਾ ਇਹ?
ਦੂਜੇ ਨੂੰ ਸਾਡੇ ਮਹੱਲੇ 'ਚ ਹੀ ਆ।
ਕਿਰਨਾ ਹੋਰ ਕਿਹਦਾ ਨਾਮ ਹੈ?
ਠੀਕ ਹੈ। ਕਹਿ ਮੁੰਡਿਆ ਓਏ।
ਹਾਂ, ਉਹ ਮੇਰਾ ਸਾਧ ਗੁਣਾ ਦੀ ਗੁਠਲੀ, ਗੱਲ ਕਹੀ ਕੋਈ ਨੀ ਮੁੜਦੀ। ਮੇਰਾ ਸਾਧ ਗੁਣਾ ਦੀ ਗੁਠਲੀ, ਗੱਲ ਕਹੀ ਸਾਧ ਦੀ ਨਾ ਮੁੜਦੀ। ਗੱਲ ਕਹੀ ਸਾਧ ਦੀ ਨਾ ਮੁੜਦੀ, ਉਹ ਗੱਲ ਕਹੀ ਸਾਧ ਦੀ ਨਾ ਮੁੜਦੀ। ਸਾਧ ਮੇਰਾ ਤੁਰਿਆ ਆਉਂਦਾ, ਸਾਧ ਮੇਰਾ। ਉਹ ਤੈਨੂੰ ਹੋ ਗਈਆਂ ਹੋ ਗਈਆਂ ਹੋ ਗਈਆਂ ਹੋ ਗਈਆਂ ਹੋ ਗਈਆਂ ਨਸ਼ੇ ਦੀਆਂ ਲੋੜਾਂ, ਸਾਧ ਮੇਰਾ ਤੁਰਿਆ ਆਉਂਦਾ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਜੈ।
ਤੁਹਾਡੇ ਪਰਿਵਾਰ ਦੇ ਵਿੱਚ ਪੂਜਾ ਖਾਣ ਦੀ ਆਦਤ ਕਿਹਨੂੰ ਆ? ਵੱਡੇ ਬੰਦੇ ਨੂੰ।
ਦਾਲ ਭੁਜੀਆ,
ਉਹ ਦੇਖਣਾ ਬੇਟਾ।
ਹਾਂ ਬਾਈ,
ਭੁਜੀਆ ਖਾਂਦਾ ਬਾਬਾ ਭੁਜੀਆ।
ਦਾਲ ਭੁਜੀਆ ਤੈਨੂੰ ਪਸੰਦ ਹੈ?
ਤੂੰ ਹੀ ਆ ਓਏ? ਹਾਂ, ਇਹੀ ਹੈ ਜੀ।
ਪਾਪੜੀ ਵਾਲਾ।
ਇਹੀ ਆ।
ਕਹਿ ਓਏ,
ਹਾਂ, ਬੱਲੇ ਬੱਲੇ ਵੇ ਅਮਲੀਆ ਤੇਰੇ, ਉਹ ਲੱਗੇ ਆਏ ਗਮਾਰੇ ਤੇਰੇ। ਹੋ ਬੱਲੇ ਬੱਲੇ ਵੇ ਅਮਲੀਆ ਤੇਰੇ, ਲੱਗੇ ਦਰਦ ਗਮਾਰੇ ਮੇਰੇ। ਆਪਣੇ ਆ ਲੱਗ ਜਾ ਸ਼ੌਕ ਦੇ ਗੇੜੇ, ਸਾਧ ਮੇਰਾ ਤੁਰਿਆ ਆਉਂਦਾ, ਅਮਲੀ ਮੇਰਾ। ਉਹ ਤੈਨੂੰ ਹੋ ਗਈਆਂ ਹੋ ਗਈਆਂ ਹੋ ਗਈਆਂ ਹੋ ਗਈਆਂ ਹੋ ਗਈਆਂ ਨਸ਼ੇ ਦੀਆਂ ਲੋੜਾਂ।
ਜਿਹੜੀ ਮਾਤਾ ਨੂੰ ਤੂੰ ਮੰਨਦੀ ਆ, ਮਾਤਾ ਵੈਸ਼ਨੋ ਹੋ ਗਈ, ਮਾਤਾ ਨੈਣਾ ਦੇਵੀ ਹੋ ਗਈ, ਠੀਕ ਹੈ? ਤੈਨੂੰ ਇਸ ਗੱਲ ਦਾ ਪਤਾ ਨਾ, ਬਿਲਕੁਲ ਸੁੱਧ ਨੇ ਇਹ ਹੈ, ਪਰ ਤੂੰ ਸੁੱਧ ਨਹੀਂ ਹੈਗੀ।
ਹਾਂ। ਨਹੀਂ ਬਾਬਾ ਜੀ।
ਤੈਨੂੰ ਇਸ ਗੱਲ ਦਾ ਪਤਾ ਵੀ ਹੈ ਵੀ ਇਹ ਸਿੱਧੀ ਚੱਲਦਾ ਕਿ ਸਿੱਧੀ ਉਹ ਗੱਲ ਦੱਸੂਗਾ।
ਹਾਂਜੀ।
ਹੁਣ ਐ ਦੱਸ ਫਿਰ ਮੋੜ ਕੇ ਬਲ ਪਾ ਕੇ ਦੱਸਾਂ ਕਿ ਸਿੱਧੀ ਦੱਸਾਂ? ਆ ਕੇ ਮੈਂ ਤਾਂ ਕਹਿ ਦੇਣੀ ਆ ਜਿਵੇਂ ਹੋ ਗਿਆ ਠੀਕ ਆ ਬਸ।
ਆਪਾਂ ਸਾਦਾ ਦੇਵਾਂਗੇ,
ਠੀਕ ਹੈ। ਪੰਜੀਰੀ ਕੌਣ ਖਾਂਦਾ ਤੁਹਾਡੇ ਲਾਰ ਲਾ ਕੇ?
ਠੰਡਾ ਨਾ ਹੋਵੇ। ਪੰਜੀਰੀ ਦਾ ਸ਼ੌਕੀਨ ਕੌਣ ਆ ਬਾਈ? ਪੰਜੀਰੀ ਕੌਣ ਖਾਂਦਾ?
ਬੋਲੋ ਬਾਈ। ਇੱਕ ਤਾਂ ਇਸ਼ਾਰੇ ਨਹੀਂ ਕਰਨਾ, ਇਹ ਤੁਸੀਂ ਕਿਹੜਾ ਗੂੰਗੇ ਹੋਗੇ, ਬੋਲ ਕੇ ਸੁਣਾਉਣ ਵਾਲੇ।
ਗੁੜੀਆ ਗੁੜੀਆ ਹਾਂਜੀ।
ਕੁੜੀ ਹੈ ਜੀ।
ਹਾਂ, ਇਹ ਕੁੜੀ ਕਰਦੀ ਹੈ। ਹਾਂ ਬਾਬਾ ਜੀ ਠੀਕ ਆ। ਸੱਪ ਕਿਹਦੇ ਲੜ ਗਿਆ?
ਸੱਪ ਦੀ ਮਿੱਟੀ ਤੇਰੇ ਲੱਗੀ ਸੀ?
ਸੱਪ ਦੀ ਮਿੱਟੀ ਨਹੀਂ ਹੁੰਦੀ ਉਹ।
ਮੇਰੀ ਜਠਾਣੀ ਦੇ ਬਾਬਾ ਜੀ।
ਕੀ ਲੱਗੀ ਸੀ ਇਹ?
ਮੇਰੀ ਜਠਾਣੀ ਦੇ।
ਹੈ ਸਹੀ ਆ?
ਹਾਂਜੀ।
ਕਹਿ ਫਿਰ ਹੁਣ।
ਆਓ ਗੱਲ ਸੱਚੀ ਸਾਧ ਵੇ ਕਹਿੰਦਾ, ਬੁੜਾ ਚੱਲਿਆ ਜੱਖੇ ਪਲੋਂਦਾ। ਬੁੜਾ ਚੱਲਿਆ ਜੱਖੇ ਪਲੋਂਦਾ, ਉਹ ਬੁੜਾ ਚੱਲਿਆ ਜੱਖੇ ਪਲੋਂਦਾ, ਸਾਧ ਮੇਰਾ ਤੁਰਿਆ ਆਉਂਦਾ ਕਿਸ਼ਨ ਦਾ।
ਪਰਮਜੀਤ ਕੌਣ ਹੈ?
ਪਰਮਜੀਤ,
ਪਰਮਜੀਤ
ਪਰਮਜੀਤ
ਨਹੀਂ,
ਪਰਮਜੀਤ ਕੌਣ ਹੈ? ਅੱਛਾ ਪੁੱਤ, ਤੇਰੀ ਸੱਸ ਆ ਗਈ।
ਸੱਸ ਆ ਜੀ।
ਕਿੱਥੋਂ ਆ ਬੇਟਾ?
ਮੰਗਟ ਤੋਂ ਹੀ।
ਇਹ ਕਿੱਥੇ ਆ ਪੁੱਤ?
ਨਾਲ ਹੀ ਪਿੰਡ ਮੰਗਟ
ਨਾਲ ਦਾ ਪਿੰਡ ਹੈ।
ਲਾਗੇ ਆ ਜੀ, ਲਾਗੇ।
ਹਾਂਜੀ ਬਾਬਾ ਜੀ। ਕੁੜੀਆ ਤੂਰੀ ਰਹਿਣੇ ਪੁੱਤ ਕੋਥੇ ਰਹਿਣਾ?
ਇੱਥੇ ਹੀ ਰਹਿੰਦੀ ਹਾਂ।
ਠੀਕ ਹੈ। ਤੇਰੇ ਕਰਕੇ ਸਾਰਾ ਘਰ ਇਹ ਬਚਿਆ ਪਿਆ, ਮੈਨੂੰ ਤਾਂ ਐ ਲੱਗਦਾ ਇਹ
ਬਸ ਬਾਬਾ ਜੀ ਸੱਚ ਆ।
ਪੰਨੇ ਐ ਲੱਗਦਾ ਮੈਨੂੰ ਉਹ ਕੁੜੀ ਕਰਕੇ ਸਾਰਾ ਘਰ ਬਚਿਆ ਪਿਆ ਇਹ।
ਸੱਚ ਆ ਬਾਬਾ ਜੀ। ਨਹੀਂ ਕਿਹੜੀ ਲੋਕਲ ਦੀ ਨਹੀਂ।
ਪੀਟੀ ਊਸ਼ਾ
ਉਹ ਐ ਨਹੀਂ ਪਤਾ ਲੋਤਰ ਹੁਣ ਮੈਨੂੰ ਸਿੱਧਾ ਕਿਹੜਾ ਪਊਗਾ।
ਹਾਂਜੀ। ਪਤਾ ਨਹੀਂ ਬਾਬਾ ਜੀ।
ਰਾਮੇ ਤੇ ਦੋ ਵਿਆਹ ਕਰਾਈ ਦੀ ਓਏ।
ਨਾ, ਇਹਦੇ ਤਾਂ ਦੋ ਮੁੰਡੇ ਹੋਏ ਨੇ।
ਹੋਇਆ ਕਬੂ ਦੇਖਣ ਗਏ। ਦੱਸ ਦੇਖ ਰਿਹਾ। ਦੋ ਵਿਆਹ ਦੱਸ ਕੁੜੇ ਕਿਹਦੇ ਨੇ ਇਹ?
ਹਾਂ, ਫਿਰ ਉਹ ਉਹ ਕੋਚ ਹੀ ਆ ਗਿਆ ਰਾਮ ਫਿਰ।
ਬਾਬਾ ਜੀ ਪੜਦਾ ਹੀ ਠੀਕ ਆ।
ਅੱਛਾ ਫੇਰ ਠੀਕ
ਹੈਗਾ ਵਾ ਘਰ ਚ।
ਠੀਕ ਆ। ਕਹਿ ਮੁੰਡਿਆ ਓਏ ਇੱਕ ਹੱਕ ਲਾਈ ਲਾ, ਮੇਰਾ ਹੱਕ ਆ ਪੁੱਛਣ ਦਾ, ਤੁਹਾਡੀ ਪੁੱਛ ਸਾਰੀ ਮੇਰੇ ਕੋਲ
ਜੈ ਦਾਤਿਆ ਜੈ।
ਹਾਂਜੀ ਹੈਗੀ ਆ ਬਾਬਾ ਜੀ।
ਹੈ। ਕਿਉਂ ਬਈ? ਹਾਂ ਕਿਉਂ ਪੰਨੇ ਬਈ?
ਪੜਦਾ ਹੀ ਠੀਕ ਆ।
ਜੀ ਸਰਕਾਰ ਫੋਨ
ਕਿਉਂ ਮੈਂ ਨਹੀਂ ਬੋਲਦਾ ਝੂਠ, ਜਿਹੜੀ ਮੇਰੇ ਮੂਹਰੇ ਆ ਗਈ ਮੈਂ ਤਾਂ ਕਹਿ ਦੇਣੀ ਆ।
ਹਾਂਜੀ।
ਠੀਕ ਹੈ ਨਾ?
ਜੀ ਸਰਕਾਰ।
ਸੁਣਨਾ ਕਰਨਾ ਉਹ ਤੁਹਾਡੀ ਮਰਜ਼ੀ ਆ।
ਹਾਂਜੀ ਬਾਬਾ ਜੀ ਸੱਚ ਆ।
ਠੀਕ ਹੈ। ਹੁਣ ਇਹਨੂੰ ਐ ਪੁੱਛ, ਫੋੜੇ ਫਿਨਸੀਆਂ ਕਿਹਦੇ ਨਿਕਲੇ ਹੁੰਦੇ ਨੇ?
ਫੋੜੇ ਫੁੰਸੀਆਂ ਪਿੰਪਲ ਕਿਹਦੇ ਹੋ ਜਾਂਦੇ ਨੇ ਬਾਈ?
ਘਰ ਵਾਲੇ ਦੇ ਬਾਬਾ ਜੀ, ਬੇਟੇ ਦੇ ਵੀ ਆ, ਘਰ ਵਾਲੇ ਦੇ ਵੀ ਨਿਕਲੇ ਆਉਂਦੇ ਸੀ।
ਹੈ ਇਹਦੇ ਨੇ? ਹਾਂ, ਤੇ ਬਾਈ ਦੇ ਵੀ।
ਹਾਂਜੀ।
ਠੀਕ ਹੈ। ਇਹ ਲੈਂਜ ਕਿਹਦਾ ਡਾਊਨ ਹੋਇਆ ਹੋਇਆ?
ਧੰਨ ਅੱਖ ਦਾ ਲੈਂਜ ਡਾਊਨ ਕਿਹਦਾ ਹੋਇਆ ਹੋਇਆ ਬਾਈ? ਨਿਗਾਹ ਘੱਟ ਹੋਵੇ,
ਮੇਰੀ ਸੱਸ ਦਾ।
ਤੂੰ ਇਹਨਾਂ ਦਾ ਕੀ ਲੱਗਦਾ ਪਤਾ ਐ ਦੱਸ ਮੈਨੂੰ। ਅੱਛਾ ਫੇਰ ਠੀਕ ਹੈ।
ਮੁੰਡਾ ਛੋਟਾ ਹਾਂਜੀ।
ਅੱਛਾ ਫੇਰ ਠੀਕ ਹੈ। ਨਿਗਾਹ ਕਿਹਦੀ ਡਾਊਨ ਹੈ ਇਹ?
ਨਿਗਾਹ ਮੇਰੇ ਜੇਠ ਦੀ।
ਘੱਟ ਦਿਖਦਾ,
ਠੀਕ ਹੈ। ਆਹ ਤਾਂ ਤੁਹਾਡੀ ਬੁੜੀ ਦੀ ਕਹਿ ਰਿਹਾ ਹੈਗਾ।
ਨਹੀਂ, ਬੀਬੀ ਦੀ ਵੀ ਆ, ਜੇਠ ਦੇ ਮੁੰਡੇ ਦੀ ਵੀ ਆ ਬਾਬਾ ਜੀ।
ਹੈ ਆਹੋ ਦਾਦੀ। ਉਹ ਫਿਰ ਮੈਂ ਬੁੜੀ ਕਹਿਤਾ, ਉਹੀ ਕਹਿਤਾ, ਤਾਂ ਹੀ ਮੈਂ ਬੁੜੀ ਦਾਦੀ ਕਹਿ।
ਤਿੰਨ ਜੀਆਂ ਦੀ ਆ ਬਾਬਾ ਜੀ, ਜੇਠ ਦੇ ਮੁੰਡੇ ਦੀ ਵੀ ਆ।
ਹਾਂ ਜੀ ਠੀਕ ਹੈ ਬਾਬਾ ਜੀ। ਕੁੜੀਏ, ਪਹਿਲਾਂ ਤੇਰੇ ਘਰੇ ਮੇਲਾ ਭਰਦਾ ਸੀਗਾ, ਸਹੀ ਗੱਲ ਆ?
ਘਰ ਦਾ ਸੱਤ ਵਜੇ।
ਜਦੋਂ ਤੇਰੇ ਘਰੇ ਕੱਲੂ ਆ ਗਿਆ ਉਦੋਂ ਦੀ ਪੱਟੀ ਮੇਸ ਹੋ ਗਈ।
ਹਾਂਜੀ।
ਹੁਣ ਤੂੰ ਕੱਲੂ ਪੁੱਛੇ ਵੀ ਕੀ ਆ?
ਸੱਤ ਸੱਤ ਵਜੇ ਬਾਬਾ ਜੀ ਹਾਂਜੀ।
ਖੰਭੇ ਤੇ ਚੜਨਾ।
ਸ਼ਰਾਬ।
ਠੀਕ ਹੈ ਜੀ, ਹਾਂਜੀ ਸੱਤ ਵਜੇ ਦਾ ਬਾਬਾ ਜੀ।
ਸਹੀ ਗੱਲ ਆ? ਲੱਗਾ ਫਿਰ ਹੁਣ।
ਉਹ ਜਿੱਥੇ ਫਕਰਾਂ ਦੀ ਨਿਗਾਹ ਵੱਜਦੇ, ਫਲ ਲੱਗ ਜਾਂਦੇ ਨੀਵੇਂ ਰੁੱਖਾਂ ਤੇ।
ਲੱਗ ਜਾਂਦੇ ਮੇਲੇ ਲੋਕਾਂ ਦੇ।
ਉਹ ਹੱਥ ਬਾਲ ਕੇ, ਉਹ ਹੱਥ ਬਾਲ ਕੇ, ਹੱਥ ਬਾਲ ਕੇ ਨੇ ਪੈਂਦੇ ਸੇਕਣੇ, ਐਵੇਂ ਪੈਂਦੇ ਨੇ ਪਟਾਕੇ ਪੁੱਛਾਂ ਦੇ। ਹੱਥ ਬਾਲ ਕੇ ਨੇ ਪੈਂਦੇ ਸੇਕਣੇ, ਐਵੇਂ ਪੈਂਦੇ ਨੇ ਪਟਾਕੇ ਪੁੱਛਾਂ ਦੇ।
ਇਹ ਫੁਕਰੀ ਬੰਦੇ ਨੂੰ ਮਰਵਾ ਦਿੰਦੀ ਆ ਪੁੱਤ, ਤੈਨੂੰ ਪਤਾ ਇਸ ਗੱਲ ਦਾ?
ਵਾਹ ਬਈ ਵਾਹ, ਜਾਂਦਾ ਰਹਿ ਸਕਦਾ।
ਹਾਂਜੀ ਬਾਬਾ ਜੀ।
ਹੁਣ ਤੈਨੂੰ ਮੇਰੀ ਗੱਲ ਦਾ ਗੁੱਸਾ ਲੱਗੂਗਾ।
ਹਾਂਜੀ।
ਕਹਿੰਦਾ ਫੁਕਰੀ ਬੰਦੇ ਨੂੰ ਮਰਵਾ ਦਿੰਦੀ ਹੁੰਦੀ ਆ।
ਹਾਂਜੀ।
ਠੀਕ ਹੈ, ਤੈਨੂੰ ਤੇਰੀ ਫੁਕਰੀ ਨਹੀਂ ਮਰਵਾਤਾ।
ਹਾਂਜੀ।
ਠੀਕ ਹੈ, ਇਹ ਜਿਹੜੀ ਲਾਈਨ ਹੁੰਦੀ ਨਾ, ਇਹ ਆਪਣੀ ਲਾਈਨ ਆ, ਇਹ ਨੀਵਾਂ ਹੋ ਕੇ ਚਲਾਉਣੀ ਪੈਂਦੀ ਆ।
ਹਾਂ,
ਜਦੋਂ ਫਿਰ ਆਪਾਂ ਐਂ ਚੱਕ ਕੇ ਦੇਖਣ ਲੱਗ ਜਾਂਦੇ ਹਾਂ, ਫਿਰ ਚੇਲਾ ਦਾੜ ਦੇ ਥੱਲੇ ਵਗਦਾ ਗਾ।
ਹਾਂਜੀ।
ਸਹੀ ਗੱਲ ਆ ਨਾ? ਤੇਰੇ ਚ ਮਾਏ ਆ ਗਈ ਸੀਗੀ।
ਹਾਂਜੀ।
ਸਹੀ ਆ, ਉਹੀ ਵੀ ਨਾ ਕਿ ਡਰ ਕੇ ਭਰੀ ਆਈ। ਹਾਂ, ਕਈ ਵਾਰ ਡਰ ਕੀ ਹਾਂ ਭਰੀ ਆ ਮੈਨੂੰ ਤੋਂ
ਨਹੀਂ ਬਾਬਾ ਜੀ, ਮੈਂ ਆਪਣੇ ਆਪ ਨੂੰ ਕਹਿਣ ਲੱਗੀ ਸੀ ਮੇਰਾ ਖਸਮ ਬਹੁਤ ਉੱਚਾ ਵਾ ਵੀ ਸਾਰੀ ਦੁਨੀਆ ਨੂੰ।
ਹੈ। ਇਹ ਖਸਮ ਫਿਰ ਮਿੰਟ ਮਾਰਦੇ ਛੱਡਣ ਨੂੰ ਵੀ ਫਿਰ। ਸਹੀ ਗੱਲ ਨਾ? ਖਸਮ ਨੂੰ ਫਿਰ ਆਹ ਚੀਜ਼ ਵਾਸਤੇ ਆਹ ਕਰਕੇ ਪੂਰੇ ਫੇਰ ਸਾਹਮਣਾ ਪੈਂਦਾ ਹੈਗਾ। ਜਦੋਂ ਇਹ ਡਿੱਗਿਆ ਥੱਲੇ
ਗੇਮ ਗਲਤ।
ਫਿਰ ਖੜਦਾ ਨਹੀਂ ਹੈਗਾ। ਤੈਨੂੰ ਵੀ ਦੇਖਦੇ ਨਾ ਗੱਲ। ਹਾਂ, ਯਾਦ ਆ, ਭੁੱਲਿਆ ਨਹੀਂ ਇਹ। ਕਹਿ ਬਾਬਾ।
ਉਹ ਆਪਣੇ ਗੁਰੂ ਨੂੰ ਚੇਲਾ ਉਦੋਂ ਭੁੱਲ ਗਏ, ਉਹ ਜਦੋਂ ਪਾਉਣ ਭੁੱਲ ਗਏ।
ਆਏ ਆਪਣੇ ਗੁਰੂ ਨੂੰ ਚੇਲਾ ਉਦੋਂ ਭੁੱਲ ਗਏ ਜਦੋਂ ਕੌਣ ਭੁੱਲ ਗਏ।
ਘਰੇ ਵਿੱਚ ਸੰਗਤ ਜੇ ਆਉਣ ਲੱਗ ਗਏ, ਉਹ ਪੈਸਿਆਂ ਦੇ ਡੁੱਲ ਗਏ।
ਆਏ ਕਾਰੇ ਵਿੱਚ ਸੰਗਤ ਜੇ ਆਉਣ ਲੱਗ ਗਏ, ਪੈਸਿਆਂ ਦੇ ਭੁੱਲ ਗਏ।
ਉਹ ਸੱਚੀ ਗੱਲ ਕਹਿਣ ਤੋਂ ਜਮਾਂ ਨਹੀਂ ਡਰਦੇ, ਭਾਵੇਂ ਲੱਗੇ ਹੱਡ ਤੇ। ਕੁੱਤੇ ਦੀ ਚੋਟੀ ਤੋਂ ਚੇਲਾ ਉਦੋਂ ਡਿੱਗਦਾ ਓਏ ਜਦੋਂ ਪੈਰ ਛੱਡ ਦੇ।
ਉੱਤਲੀ ਚੋਟੀ ਤੋਂ ਚੇਲਾ ਉਦੋਂ ਡਿੱਗਦਾ ਜਦੋਂ ਪੈਰ ਛੱਡ ਗਏ।
ਜਦੋਂ ਗੁਰੂ ਛੱਡ ਦੇ।
ਕੁੜੀਏ, ਗੁਰੂ ਤੇ ਦੋ ਬਣਾਏ ਸੀ ਇਹ।
ਹਾਂਜੀ।
ਕਿੱਥੋਂ ਕਿੱਥੋਂ ਪੁੱਤ?
ਇੱਕ ਖੰਨੇ ਕੋਲ ਦਾ ਸੀਗਾ ਤੇ ਇੱਕ ਦਿੱਲੀ ਤੋਂ ਸੀਗੇ।
ਇੱਕ ਦਿੱਲੀ ਤੋਂ ਸੀਗਾ, ਇੱਕ
ਹਾਂਜੀ।
ਇੱਕ ਖੰਨੇ
ਖੰਨੇ।
ਖੰਨੇ।
ਕੋਲ ਦੀ ਜੋੜੇ
ਇਹ ਦੋਵਾਂ ਚੋਂ ਐ ਦੱਸਾਂ, ਪਰਚੀਆਂ ਤੋਂ ਕੰਮ ਕਿਹੜਾ ਲੈਂਦਾ ਸੀਗਾ?
ਉਹ ਵਾਹ
ਪਰਚੀਆਂ ਬਾਬਾ ਜੀ ਮੈਂ ਸਮਝੀ ਨਹੀਂ ਗੀ।
ਮੈਂ ਪੰਨਾ ਦੇ ਕੁੜੀਏ, ਦੇਖ ਕੇ ਜਸ ਕਰ ਰਿਹਾ ਪੜ੍ਹ ਕੇ। ਸਮਝੀ ਨਾ?
ਬਿੰਦਰ ਬਾਬਾ ਸੀ ਨਾ ਲਿਖਦਾ ਸੀ ਜਿਹੜਾ ਕਾਪੀ ਤੋਂ, ਕਾਪੀ ਤੋਂ ਦੇਖ ਕੇ ਹੀ ਆਪਾਂ ਨੂੰ ਸਮਾਨ ਦਿੰਦਾ ਹੁੰਦਾ ਸੀ।
ਉਹਨੂੰ ਇਹਨੇ ਬੰਦੇ ਪੁੱਛ ਥੋੜੀ ਹੈਗਾ ਸੀ।
ਨਹੀਂ ਨਹੀਂ, ਆ ਬੈਠੇ ਬਾ- ਬਾਬਾ ਜੀ।
ਅੱਛਾ, ਕਿਵੇਂ ਜੀ? ਇੱਕ ਤੁਹਾਡੀ ਆਵਾਜ਼ ਬੈਠੀ ਪਈ ਹੈ। ਅੱਛਾ, ਜੀਰੀ ਲਾਉਂਦੀ।
ਨਹੀਂ ਨਹੀਂ, ਉਹ ਤਾਂ ਆਪਾਂ ਬਾਅਦ ਚ ਦੱਸਾਂਗੇ ਨਾ ਕਹਾਣੀ।
ਹਾਂ,
ਹੈਗਾ ਵਾ ਬਾਬਾ ਜੀ।
ਬਾਈ ਸੁਣ ਲਾ ਬਾਬਾ। ਟੌਪਸ ਦੱਸ ਪਹਿਲਾਂ ਕਿੱਥੋਂ ਦੀ?
ਜਾਉਂਦਾ ਰਹਿ, ਬਣਿਆ ਰਹਿ। ਟੌਪਸ ਦੀਦੀ
ਘਰੇ ਹੀ ਸੀਗੇ ਬਾਬਾ ਜੀ।
ਮੈਨੂੰ ਪੁੱਛਣੇ ਭੈਣੇ ਕਿੱਥੇ ਨੇ, ਤੂੰ ਦੱਸ। ਮੈਂ ਸਵਾਲ ਪਾਇਆ ਤੈਨੂੰ, ਤੂੰ ਦੱਸ ਕਿਉਂ ਬਈ, ਕਿਉਂ ਮੁੰਡਿਆ
ਹਾਂ
ਕਿਸੇ ਦੇ ਘਰੇ ਆ।
ਹੈ?
ਤੁਸੀਂ ਹੁਣ ਆਪ ਹੀ ਜਾਣਦੇ ਹੋ।
ਮੈਂ ਥੋੜੀ ਰੱਖਿਆ ਹੈ ਬਈ, ਇਹ ਤੁਸੀਂ ਰੱਖਿਆ ਹੋ। ਕਿਉਂ ਭਾਈ, ਕਿਉਂ ਬਾਬਾ? ਹਾਂ, ਖੁੱਲ ਕੇ ਸਹੀ ਦੱਸਣਾ ਚਾਹੀਦਾ, ਜਦੋਂ ਮੈਂ ਤੁਹਾਨੂੰ ਖੁੱਲ ਕੇ ਦੱਸ ਰਿਹਾ ਐਨੇ ਬੰਦੇ ਦੇ ਵਿੱਚ ਮੈਂ ਨਹੀਂ ਸੰਗ ਰਿਹਾ।
ਹਾਂਜੀ ਬਾਬਾ ਜੀ, ਰੱਖਦੇ ਆ, ਰੱਖਤੇ ਆ ਬਾਬਾ ਜੀ, ਰੱਖਤੇ।
ਇੱਕ ਤਾਂ ਆਪਾਂ ਊਂ ਦੇ ਦਿੰਦੇ ਗਿਫਟ ਦੇ ਦਿੰਦੇ ਓਏ।
ਨਹੀਂ ਨਹੀਂ, ਸੁਨਿਆਰੇ ਕੋਲੇ ਰੱਖ ਕੇ ਆਂਦੇ।
ਸਹੀ ਹੈ, ਓਕੇ ਆ।
ਹਾਂਜੀ।
ਕਹਿ ਮੁੰਡਿਆ ਓਏ,
ਓ ਬਾਲਾ ਹੀ ਖਤਰਨਾਕ ਵੇ ਸਾਧ ਮੇਰਾ ਮੁੰਦਰਾ ਹਵਾ ਹੀ ਖਤਰਨਾਕ ਦਾ ਸਾਧ ਮੇਰਾ ਮੁੰਦਰਾ ਉਹਦੇ ਤੇ ਰੱਖਦਾ ਕਿ ਮੱਲੀ ਕੋਈ ਹੱਥਾਂ ਵਿੱਚ ਰੱਖਦਾ ਵਾ। ਉਹਦੇ ਤੇ ਰੱਖਦਾ ਕਮਲੀ ਹੱਥਾਂ ਵਿੱਚ ਰੱਖਦਾ ਵਾ। ਕੋਈ ਕੋਈ ਹੁਕਮ ਚਲਾਵੇ, ਸਾਡਾ ਕੋਈ ਹੁਕਮ ਚਲਾਵੇ, ਗੁਰੂਆਂ ਕੋਲੇ ਧੱਕੇ ਦਾ ਬਾਬਾ ਮੇਰਾ ਬੜਾ ਸ਼ੌਕੀਨ ਸਾਧ ਦੇ ਕਾਏ ਦਾ, ਬਾਬਾ ਮੇਰਾ ਬੜਾ ਸ਼ੌਕੀਨ ਸਾਧ ਦੇ ਕਿੱਸੇ ਦਾ ਮੇਰਾ ਬੜਾ ਸ਼ੌਕੀਨੀ।
ਇੱਥੇ ਮਾਰੀ ਦੁਬਾਰਾ ਮਾਰ ਲਈ ਮੇਰਾ ਵੀਰ। ਕੁੜੀਏ ਦੇਖ, ਗੱਦੀ ਤੇਰੀ ਦਿੱਤੀ ਮੈਂ ਚਲਾ, ਠੀਕ ਹੈ? ਆਉਣ ਤੋਂ ਪਹਿਲਾਂ, ਉਰੇ ਆਉਣ ਤੋਂ ਪਹਿਲਾਂ ਜਿਹੜੇ ਤੈਨੂੰ ਵਚਨ ਕੀਤੇ ਸੀ ਪੰਨੇ ਬਾਈ, ਉਹ ਪੂਰੇ ਹੋ ਗਏ ਦੇ।
ਧੰਨਾ ਬਜ਼ੁਰਗਾ,
ਮੂੰਹੋਂ ਬੋਲ ਆਪਦੇ ਗੱਲ ਹੋਏ ਨਾ, ਗੱਦੀ ਤੇਰੀ ਦੁਬਾਰਾ ਚੱਲ ਪਈ।
ਹਾਂਜੀ ਬਾਬਾ ਜੀ, ਹੋ ਗਏ।
ਪਰ ਦੇਖ, ਮੈਂ ਤੈਨੂੰ ਉੱਥੇ ਵੀ ਇਹ ਗੱਲ ਕਹੀ ਸੀ
ਠੀਕ ਹੈ ਬਾਬਾ ਜੀ। ਹਾਂਜੀ।
ਹੁਣ ਵੀ ਤੈਨੂੰ ਕਹਿੰਦਾ
ਵੀ ਛੇਤੀ ਮੈਂ ਕਿਸੇ ਨੂੰ ਚੇਲੀ ਘੱਟੀ ਬਣਾਉਣਾਗਾ।
ਹਾਂਜੀ।
ਦੋ ਹੀ ਬਣਾਈਆਂ ਨੇ ਤੇਰੀਆਂ, ਤੀਜੀ ਤੂੰ ਆ
ਹਾਂਜੀ।
ਹਾਂ, ਸੱਚੀ ਗੱਲ ਕਹਿ ਰਿਹਾ ਮੈਂ ਤੈਨੂੰ ਇਹ,
ਕੁੜੀਆਂ ਚੋਂ।
ਠੀਕ ਹੈ ਬਾਬਾ ਜੀ।
ਠੀਕ ਹੈ? ਵੀ ਜਿਹੜੀ ਗਲਤੀ ਪਹਿਲਾਂ ਹੋਣੀ ਸੀ ਉਹ ਤਾਂ ਹੋ ਗਈ,
ਸੱਤ ਵਜਾ ਪਹਿਲਾਂ ਸੁਣ ਲੈ ਭੈਣੇ, ਫੇਰ ਤੇ ਬੋਲੀ ਤੂੰ।
ਨਹੀਂ ਬਾਬਾ ਜੀ, ਆਪਾਂ ਗੱਦੀ ਤੇ ਕਹੇ ਨਾ, ਜੋ ਗਲਤੀਆਂ ਹੋ ਗਈਆਂ ਉਹਨੂੰ ਮਾਫ ਕਰ ਦਿਓ।
ਠੀਕ ਹੈ? ਉਹ ਚੇਲੇ ਹੋਰ ਹੁੰਦੇ ਨੇ ਜਿਹਨੂੰ ਪਤਾ ਨਹੀਂ ਲੱਗਦਾ ਹੈਗਾ।
ਹਾਂਜੀ।
ਮੈਨੂੰ ਤਾਂ ਸਾਰਾ ਕੁਝ ਦੱਸ ਦਿੰਦਾ ਅਗਲੇ ਦਾ, ਕੱਲੀ ਕੱਲੀ ਐਂਟਰੀ, ਠੀਕ ਹੈ ਨਾ?
ਹਾਂਜੀ।
ਆਈਆਂ ਇਹ ਗੱਲਾਂ ਦੱਸ ਸਕਦਾ ਹੈ ਮੈਨੂੰ ਰਹੇ ਰੱਬ ਦਾ ਨਾਮ। ਸੱਚੀ ਗੱਲ ਕਹਿਣਾ ਬਾਈ, ਮੈਂ ਮਾਨ ਨਹੀਂ ਕਰਦਾ ਹੈਗਾ, ਠੀਕ ਹੈ ਨਾ?
ਹਾਂਜੀ।
ਪਰ ਦੇਖ, ਜਿਹੜਾ ਕੁਝ ਹੋਣਾ ਸੀ ਪੁੱਤ ਉਹ ਤਾਂ ਹੋ ਗਿਆ। ਹੁਣ ਦੇਖ, ਤੁਹਾਨੂੰ ਇਸ ਲੋਟ ਹੋਣਾ ਪਊਗਾ ਜਮਾ।
ਠੀਕ ਹੈ ਬਾਬਾ ਜੀ।
ਕਿਉਂ ਪੰਨੇ ਬਾਈ? ਦੁਬਾਰਾ ਉਰੇ ਮੇਲੇ ਭਰ ਲਾ ਦੋ ਬਾਈ ਦਾ ਕਹਾਣਾ।
ਜੀ ਸਰਕਾਰ, ਜੇ ਰੰਗ ਦੇਖਣਾ ਭਾਈ
ਸੱਚੀ ਗੱਲ ਕਹਿਣਾ, ਦੁਬਾਰਾ ਮੇਲੇ ਭਰ ਭਰਨ ਕੀ ਲੱਗ ਗਏ ਯਾਰ, ਗੱਲ ਮੁਕਾਓ ਬਸ,
ਧੰਨ
ਠੀਕ ਹੈ ਬਾਬਾ ਜੀ।
ਠੀਕ ਹੈ ਨਾ?
ਉਹ ਤਾਂ ਜਿੱਦੇ ਕੋਈ ਬਚਨ ਹੋ ਗਏ ਸੀ
ਬਾਬਾ ਕਿਰਪਾ ਕਰ ਦੂਗਾ। ਇੱਕ ਐਂ ਬਹਿ ਕੇ ਝੂਟੇ ਜਿਹੇ ਨਹੀਂ ਮਾਰਨੇ ਹੈਗੇ। ਅੱਜ ਜਿਵੇਂ ਮੈਂ ਤੁਰ ਫਿਰ ਕੇ ਪੁੱਛ ਕਰ ਰਿਹਾ, ਇਹਦਾ ਸਾਰਾ ਕੁਝ ਹੀ ਚੱਲ ਪਊਗਾ ਹੁਣ।
ਬਾਬਾ ਜੀ, ਲੱਤਾਂ ਨਹੀਂ ਚੱਲਦੀਆਂ ਹੈਗੀਆਂ ਗੋਡੇ ਗੁੱਡੇ। ਠੀਕ ਹੈ ਬਾਬਾ ਜੀ, ਤੁਸੀਂ ਉਹ ਠੀਕ ਕਰਨਾ।
ਜਿਹੜੇ ਵੀਲ ਚੇਅਰ ਤੇ ਬੈਠੇ ਸੀ ਉਹ ਵੀ ਪਾਉਣ ਲਾਉਣ ਲੱਗ ਗਏ
ਬਾਬਾ ਜੀ, ਮੈਂ ਉਦੋਂ
ਸਹੀ ਗੱਲ ਆ ਓਏ।
ਗੁਰੂ ਦੇ ਹੁਕਮ ਨਾਲ।
ਦੀ ਨੇ ਗੋਲੀ ਨਹੀਂ ਖਾਧੀ ਹੈਗੀ ਸ਼ੂਗਰ ਦੀ ਜਮਾ ਵੀ, ਅੱਜ ਗੋਲੀ ਖਾਧੀ, ਉਹ ਵੀ ਮਿੱਠਾ ਖਾਧਾ ਕਰਕੇ।
ਉਹ ਕਿ ਉਹਨੂੰ ਕੀ ਕਹਿੰਦੇ ਨੇ ਯਾਰ, ਉਹ ਜਿਹੜੀ ਉਹ ਐਂ ਫੜ ਕੇ ਐ ਵੀਲ ਚੇਅਰ, ਵੀਲ ਚੇਅਰ ਕਹਿੰਦੇ ਨੇ।
ਵੀਲ ਚੇਅਰ ਕਹਿੰਦੇ ਨੇ ਜੀ ਉਹਨੂੰ।
ਮੇਰਾ ਚੇਲਾ ਫਰੀਦਕੋਟ ਹੈਗਾ, ਉਹ ਐ ਵਿਚਾਰਾ ਐ ਆਇਆ ਸੀਗਾ ਐ, ਅੱਜ ਉਹ ਖੇਡ ਕੇ ਪੁੱਛਾ ਕੱਢਦਾ ਹੈਗਾ।
ਵਿੱਕੀ
ਠੀਕ ਹੈ।
ਤੂੰ ਚੰਗੀ ਭਲੀ ਤੁਰਦੀ ਆ ਕੁੜੀਏ, ਆਕੜ ਵੱਧਦਾ ਤੇਰੇ ਚ।
ਹਾਂਜੀ।
ਬਸ ਈਗੋ ਛੱਡਣੀ ਪਊਗੀ।
ਸੱਚੀ ਗੱਲ ਕਹਿਣਾ ਬਈ, ਤੇਰੇ ਘਰੇ ਖੜ ਕੇ ਤੈਨੂੰ ਹੀ ਕਹਿ ਰਿਹਾ ਗੱਲ ਮੈਂ, ਤੇਰੇ ਘਰ ਖੜ ਕੇ ਨਾ ਇਹ ਗੱਲ ਤੈਨੂੰ ਕਹਿ ਰਿਹਾ ਮੈਂ।
ਠੀਕ ਆ ਬਾਬਾ। ਪਰ ਦੋ ਕੁ ਮਿੰਟ ਕਰਦੀ ਆ, ਆਕੜ ਕਰਦੀ ਆ ਬਾਬਾ ਜੀ, ਮੈਂ ਮੰਨਦੀ ਆ।
ਤੂੰ ਐਂ ਕਰ, ਜੇ ਨ- ਖੜ ਜਾ ਇੱਕ ਮਿੰਟ, ਤੂੰ ਜੇ ਨਹੀਂ ਮੰਨਦੀ ਇੱਕ ਵਾਰ ਐ ਹੱਥ ਖੜੇ ਕਰਦੇ, ਮੈਂ ਦੱਸੂ
ਆ ਪਾਣੀ ਦੇ
ਨਹੀਂ ਕਰਦੀ ਆ ਬਾਬਾ ਜੀ, ਇਹ ਨਹੀਂ ਗੱਲ ਹੈਗੀ, ਕਰਦੀ ਆ।
ਕਿਉਂ ਬਈ। ਸਵਾਲ ਫੇਰ ਆ, ਪੁੱਛ ਕੱਢਦੇ ਮੈਂ ਕੀ ਫਾਇਦਾ ਸਿਰ ਮਾਰਦਾ।
ਨਹੀਂ ਕਰਦੀ ਹੈਗੀ ਆ, ਬਸ ਘੰਟਾ ਦੋ ਘੰਟੇ ਵੱਧੋ ਆਕੜ ਕਰਦੀ ਬਥੇਰੀ ਆ ਮੈਂ, ਇਹ ਨਹੀਂ ਮੈਂ ਕਹਿੰਦੀ।
ਬਾਅਦ ਰਾਤ ਨੂੰ ਅੱਧਾ ਤੇ ਹੋ ਜਾਂਦੇ ਆ। ਸਹੀ ਗੱਲ ਹੈ।
ਹਾਂਜੀ,
ਕਹਿ ਮੁੰਡਿਆ ਓਏ,
ਹਾਂ।
ਕਰਦੀ ਬਥੇਰੀ ਆ।
ਓਏ ਸਾਡਾ ਤੇਰੇ ਰੰਗ ਬੱਲੇ ਹੁੰਦੀ ਆ ਬੱਲੇ ਬੱਲੇ, ਸਾਡਾ ਤੇਰੇ ਰੰਗ ਬੱਲੇ ਹੁੰਦੀ ਆ ਬੱਲੇ ਬੱਲੇ। ਬੁੜਿਆ ਕੋਈ ਹੁਕਮ ਸੁਣਾ ਦੇ, ਸਾਡਾ ਕੋਈ ਹੁਕਮ ਸੁਣਾ ਦੇ, ਗੁਰੂਆਂ ਕੋਲ ਟਿੱਕੇ ਦਾ ਅਮਲੀ ਮੇਰਾ ਬੜਾ ਸ਼ੌਕੀਨੀ, ਅਮਲੀ ਮੇਰਾ ਬੜਾ ਸ਼ੌਕੀਨੀ, ਆਕਾ ਮੇਰਾ ਬੜਾ ਸ਼ੌਕੀਨੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਜੈ ਸਰਕਾਰ।
ਕੁੜੀਏ ਕਿਸੇ ਦਰਬਾਰ ਤੇ ਤੂੰ ਮੱਥਾ ਟੇਕਣ ਜਾਂਦੀ ਸੀ, ਇਹ ਕਿੱਥੇ ਜਾਂਦੀ ਭੈਣੇ?
ਜਾਂਦੀ ਤਾਂ ਮੈਂ ਬਾਬਾ ਜੀ ਪੀਰ ਨਿਗਾਹੇ ਵੀ ਸੀਗੀ, ਫਿਰ ਤੇ ਇੱਥੇ ਵੀਰਵਾਰ ਮੀਂਹ ਜਾਵੇ ਹਨੇਰੀ ਜਾਵੇ ਪੀਰ ਨਿਗਾਹ ਤੇ ਜਾਂਦੀ।
ਊਨੇ ਵਾਲੇ ਪੀਰ ਗਏ ਜਾਂਦੀ।
ਹਾਂਜੀ ਹਾਂਜੀ।
ਹੁਣ ਕਿੰਨਾ ਚਿਰ ਹੋ ਗਿਆ ਕੁੜੀਏ ਗਏ ਨੂੰ?
ਕਾਫੀ ਟਾਈਮ ਹੋ ਗਿਆ ਬੱਬੀ, ਹੁਣ ਵੈਸੇ ਗਏ ਸੀ ਅਸੀਂ ਚਾਲਾ ਲੈ ਕੇ, ਸੰਗਤ ਲੈ ਕੇ ਗਏ ਸੀ ਬਾਬੇ ਬਾਲਕ ਨਾਥ ਦੇ ਆਹੀ ਪੰਜ ਤਰੀਕ ਨੂੰ।
ਹੈ ਤੁਹਾਡੇ ਘਰੇ ਸਾਧੂ ਪਲਾਥੀ ਮਾਰੀ ਬੈਠਿਆ ਹੈਗਾ, ਪਰ ਤੈਨੂੰ ਅੱਜ ਤੱਕ ਐਂ ਦੱਸਿਆ ਕਿਸੇ ਨੇ ਤੇਰੇ ਮੇਨ ਚੀਜ਼ ਕੀ ਚੱਲਦੀ ਹੈ?
ਹਾਂਜੀ। ਨਹੀਂ ਬਾਬਾ ਜੀ, ਨਹੀਂ ਦੱਸਿਆ, ਨਹੀਂ ਦੱਸਿਆ।
ਸਹੀ ਗੱਲ ਆ। ਮੈਂ ਦੱਸੂਗਾ ਹੁਣ ਤੈਨੂੰ ਕੀ ਚੀਜ਼ ਚੱਲਦੀ।
ਧੰਨ ਬਾਬਾ।
ਕਹਿ ਮੁੰਡਿਆ ਓਏ,
ਓ ਗੱਡੀ ਤੇ ਤੁਰਿਆ ਆਵੇ ਸਾਧੂ ਮੇਰਾ ਤੁਰਿਆ ਆਵੇ, ਤੇ ਤੁਰਿਆ ਆਵੇ। ਓ ਬੁੜਿਆ ਕੋਈ ਹੁਕਮ ਸੁਣਾ ਦੇ, ਸਾਡਾ ਕੋਈ ਹੁਕਮ ਸੁਣਾ ਦੇ, ਗੁਰੂਆਂ ਕੋਲ ਟਿੱਕੇ ਦਾ ਬਾਬਾ ਮੇਰਾ ਬੜਾ ਸ਼ੌਕੀਨੀ, ਬਾਬਾ ਮੇਰਾ ਬੜਾ ਸ਼ੌਕੀਨੀ, ਬਾਬਾ ਮੇਰਾ ਬੜਾ ਸ਼ੌਕੀਨੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਜੈ ਸਾਧੂ।
ਤੇਰੇ ਤੇ ਮੁੱਢ ਮਾਤਾ ਮਸਾਣੀ ਚੱਲਦੀ ਆ,
ਠੀਕ ਆ।
ਧੰਨ ਬਾਬੇ।
ਠੀਕ ਹੈ? ਕਦੇ ਕੋਈ ਮਾਈ ਬਣ ਜਾਂਦੀ, ਕਦੇ ਕੋਈ ਮਾਈ ਬਣ ਜਾਂਦੀ ਆ, ਪਰ ਤੈਨੂੰ ਕਿਸੇ ਨੂੰ ਰਾਹ ਨਹੀਂ ਦਿੱਤਾ ਹੈਗਾ।
ਨਹੀਂ।
ਤੇਰੇ ਤੇ ਮੁੱਢ ਮਾਤਾ ਮਸਾਣੀ ਚੱਲਦੀ ਆ, ਤੁਰੀ ਜਾਂਦੀ ਤੇਰੇ ਕੰਮ ਕਰਦਾ ਦੀ।
ਇਹਨਾਂ ਨੂੰ।
ਜੇ ਤੂੰ ਐਂ ਕਿਸੇ ਨੂੰ ਤੁਰੇ ਜਾਂਦੀ ਕਹਿੰਦੀ ਕੰਮ ਪੂਰ ਚੜ ਜਾਂਦੀਗਾ, ਠੀਕ ਹੈ?
ਹਾਂਜੀ ਬਾਬਾ ਜੀ। ਹਾਂਜੀ ਹਾਂਜੀ।
ਗੱਗੇ ਤੇ ਪੜੀ ਹੋਈਆਂ ਬੱਚੇ ਦਾ ਪੜੇ ਹੋਣਗੇ ਤੁਹਾਡੇ।
ਠੀਕ। ਕੁੜੀਆਂ ਪੜ੍ਹੀ ਹੋਈ ਆ।
ਗੱਗੇ ਦੇ ਨਾਮ ਦੱਸ ਕਿਹਦਾ ਪੈਂਦਾ ਹੈ?
ਗੱਗੇ ਤੇ ਇਦਾਂ ਦਾ ਵੀ ਪੈਂਦਾ
ਨੇੜੇ ਕਰ ਲੈ ਬੋਰਡ
ਕੀ
ਬਾਬਾ, ਬੇਟੇ ਦਾ,
ਆਪਦੇ।
ਨਾਮ ਆ?
ਬੇਟੀ ਦਾ ਵੀ ਪੈਂਦਾ, ਗੁਰਦੀਪ ਸਿੰਘ, ਗਗਨਦੀਪ,
ਕੀ ਨਾਮ ਆ? ਗਗਨਦੀਪ, ਗੁਰਦੀਪ ਸਿੰਘ, ਠੀਕ ਹੈ ਜੀ।
ਗੁਰਦੀਪ।
ਤੁਹਾਡੇ ਜ਼ਿਆਦਾ ਬੇਸਣ ਖਾਣ ਦੀ ਆਦਤ ਕਿਹਨੂੰ ਆ? ਬੇਸਣ, ਚਾਹੇ ਬੇਸਣ ਦੇ ਲੱਡੂ ਖਾਂਦੇ ਹੋਣ,
ਹਾਂਜੀ।
ਤੇ ਕੜੀ ਖਾਂਦੇ ਆ।
ਨੌ ਨੂੰ ਬਾਬਾ ਜੀ।
ਹੈ ਬਾਈ?
ਨੌ ਨੂੰ।
ਠੀਕ ਹੈ। ਇੱਕ ਜਿਵੇਂ ਆਪਾਂ ਅੱਜ ਚਿੱਟੇ ਚੌਲ ਬਣਾਏ ਸੀਗੇ, ਉਹ ਜ਼ਿਆਦਾ ਕੌਣ ਖਾਂਦਾ ਹੈਗਾ?
ਚਾਵਲ, ਚੌਲ,
ਚੌਲ, ਨਮਕੀਨ ਚੌਲ, ਉਹਦੇ ਵਿੱਚ ਕੜੀ ਪਾ ਕੇ।
ਹਾਂਜੀ, ਮੇਰਾ ਬੇਟਾ ਹੀ ਹੈ ਛੋਟਾ।
ਕੜੀ ਚੌਲ ਖਾਂਦੇ ਜੀ,
ਕਿੱਥੇ ਆ ਉਹ?
ਹੋਰ
ਕੜੀ ਚੌਲ।
ਅੱਛਾ, ਤੂੰ ਖਾਂਦਾ ਓਏ? ਹਾਂ, ਇਹੀ ਖਾਂਦਾ ਬਾਬਾ ਜੀ। ਠੀਕ ਹੈ। ਤੁਹਾਡੇ ਐਕਸੀਡੈਂਟ ਕਿਹਦਾ ਹੋਇਆ ਸੀ ਕੁੜੇ?
ਪ੍ਰਾਹੁਣੇ ਦਾ ਜੀ।
ਕਿੰਨਾ ਚਿਰ ਹੋ ਗਿਆ ਪੁੱਤ?
ਇੱਕ ਮਿੰਟ, ਉਹਦੀ ਨਹੀਂ ਹੈਗੀ। ਪ੍ਰਦੀਪ ਦਾ ਜਦੋਂ ਐਕਸੀਡੈਂਟ ਹੋਇਆ ਸੀ ਕਿੰਨਾ ਟਾਈਮ ਹੋ ਗਿਆ?
ਆਹ ਕੱਟ ਲੈ ਮੋਹਣੀਏ।
ਸਾਲ ਹੋ ਗਿਆ ਨਾ? ਸਾਲ ਹੋ ਗਿਆ ਪ੍ਰਦੀਪ ਦਾ ਐਕਸੀਡੈਂਟ ਹੋਏ ਨੂੰ।
ਹਾਂਜੀ, ਸਾਲ ਕੀ ਹੋ ਗਿਆ ਜੀ?
ਸਾਲ ਹੋ ਗਿਆ, ਸਾਲ ਹੋ ਗਿਆ।
ਠੀਕ ਹੈ। ਕੁੜੀਏ, ਤੁਹਾਡੀਆਂ ਚਾਬੀਆਂ ਗੁੰਮ ਹੋ ਗਈਆਂ ਸੀ ਭੈਣੇ, ਕਿੰਨਾ ਚਿਰ ਹੋ ਗਿਆ?
ਹਾਂਜੀ ਬਾਬਾ ਜੀ। ਦੋ ਤਿੰਨ ਸਾਲ ਹੋ ਗਏ।
ਦੋ ਤਿੰਨ ਸਾਲ ਹੋ ਗਏ। ਜਿੱਦੇ ਤੁਹਾਡੇ ਚਾਬੀਆਂ ਗੁੰਮ ਹੋਈਆਂ, ਸਾਰੇ ਘਰ ਦਾ ਭੱਠਾ ਬੈਠ ਗਿਆ ਤੁਹਾਡੇ।
ਹਾਂਜੀ
ਸਹੀ ਗੱਲ ਹੈ ਇਹ?
ਸਹੀ ਹੈ।
ਹਾਂਜੀ ਬਾਬਾ ਜੀ। ਚੋਰੀਆਂ ਚੋਰੀਆਂ ਤੁਹਾਡੇ ਬੀੜੀਆਂ ਕੌਣ ਪੀਂਦਾ ਸੀ?
ਵਾਹ ਵੀ ਵਾਹ, ਫੜਿਆ ਗਿਆ।
ਮਾਮਾ ਜੀ ਇਹਨਾਂ ਦਾ ਡੈਡੀ ਵੀ ਆ, ਮਾਮਾ ਜੀ ਵੀ ਆ।
ਹਾਂਜੀ, ਬੋਲੋ ਮਹਾਰਾਜ।
ਪੀਂਦੇ ਆ,
ਜੱਗਰ ਪੀਂਦਾ ਕਿ ਚੋਰੀਆਂ ਪੀਂਦਾ?
ਸਰੇਆਮ ਹੀ ਪੀਂਦੇ ਆ।
ਦੋ ਦੋ ਤਿੰਨ ਤਿੰਨ ਮੰਡਲ ਪੀਂਦਾ ਜੀ। ਠੀਕ ਹੈ। ਕੁੜੀਏ, ਤੈਂ ਨਸ਼ਾ ਕਾਹਦਾ ਕੀਤਾ ਸੀਗਾ?
ਚੱਕ ਭਾਈ।
ਬੀੜੀ ਦਾ ਬਾਬਾ ਜੀ, ਸਿਗਰਟ ਦਾ।
ਉਹ ਜਾੜ ਦੋ
ਜਾੜ ਦੁਖਦੀ ਸੀ ਬਾਬਾ ਜੀ।
ਤੂੰ ਖੁਦ ਨੂੰ
ਉਹਨਾਂ ਨੂੰ ਕੋਈ
ਬੀੜੀ ਪੀਤੀ ਸੀ ਸੱਚ, ਜਾੜ ਦੁਖਦੀ ਸੀ।
ਸਹੀ ਹੈ। ਐ ਮੁੰਡਾ ਓਏ,
ਆਓ ਪਾ ਕੇ ਰੇਸ਼ਮੀ ਵਾਲਾ ਸਮਾਗਮ ਆਪ ਆਏ ਨਾਲ ਕਰੀ, ਪਾ ਕੇ ਰੇਸ਼ਮੀ ਵਾਲਾ ਸਮਾਗਮ ਆਪ
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਲੈ ਪੁੱਤੋ, ਇਹ ਕੰਮ ਨਾ ਕੰਮ ਚੱਲੂ ਤੁਹਾਡਾ।
ਜੈ।
ਠੀਕ ਹੈ, ਬਾਬਾ ਕਿਰਪਾ ਕਰੂਗਾ ਅੱਜ ਤੁਸੀਂ।
ਆ ਮੈਨੂੰ ਮੈਂ ਬੰਦੇ ਵੀ ਇਹੋ ਜਿਹਾ ਮਾਰੀ ਜਾਂਦਾ ਬੰਦਾ।
ਠੀਕ ਹੈ, ਗੱਦੀ ਵੀ ਤੁਹਾਡੀ ਚੱਲੂ। ਕਿਹੜੇ ਦਿਨ ਪੈਣੀ ਨੇ ਕੁੜੇ?
ਤੁਸੀਂ ਦੱਸ ਦਿਓ ਬਾਬਾ ਜੀ।
ਹੁਣ ਮੈਂ ਦੱਸਾਂ?
ਵੀਰ
ਹਾਂ, ਦਿਨ ਐਤਵਾਰ ਹੋਇਆ ਕਰੂਗਾ।
ਸੱਤ ਵਜੇ,
ਧੰਨ ਦਾਤਿਆ ਧੰਨ।
ਠੀਕ ਹੈ ਨਾ? ਦਿਨ ਐਤਵਾਰ ਗਿਆਰਾਂ ਦਿਨ ਲਗਾਤਾਰ ਜੋਤ ਲਾਉਣੇ, ਉਦੋਂ ਬਾਅਦ ਐਤਵਾਰ ਤੇ ਵੀਰਵਾਰ ਲਾਉਣੀਆਂ ਨੇ।
ਸੱਤ ਵਜੇ,
ਠੀਕ ਹੈ, ਤੁਹਾਡੇ ਘਰੇ ਕਿਰਪਾ ਰਹੂਗੀ, ਮਹਾਮਾਈ ਤੁਹਾਡੇ ਘਰੇ ਕਿਰਪਾ ਰੱਖੂਗੀ।
ਸੱਤ ਵਜੇ।
ਠੀਕ ਹੈ, ਤੁਹਾਡੇ ਦੌਰਾ ਜਾਂ ਕਿਹਨੂੰ ਪੈ ਜਾਂਦੀ ਇਹ?
ਮੈਨੂੰ।
ਤੈਨੂੰ ਹੀ ਪੈਂਦਾ ਸੀ ਇਹ? ਇਹੀ ਆ ਬਾਬਾ ਜੀ। ਠੀਕ ਹੈ, ਐ ਗਿੱਚੀ ਐ ਹੋ ਜਾਂਦੀ ਕੁੜੇ, ਐਂ ਹੁੰਦੀ ਤੀ ਇਹਦੀ ਜੀ।
ਹਾਂਜੀ।
ਇਹ ਕਟਾਪਾ ਕਿਹਦਾ ਹੋਇਆ ਤੀ ਇਹ?
ਪਿੱਛੇ ਖੜਾ ਵਾ। ਕੁੱਟਿਆ ਸੀਗਾ ਤੈਨੂੰ,
ਕੁੱਟਾ ਕਿਹਨੇ ਪਈ ਸੀ ਓਏ?
ਮੂਰੀ ਆ ਜਾ ਉਰੇ, ਇੱਧਰ ਬੁਲਾ ਲਾ।
ਕੁੱਟਿਆ ਸੀ ਤੈਨੂੰ, ਤੈਨੂੰ ਕੁੱਟਿਆ ਸੀਗਾ।
ਅੱਛਾ, ਇਹਨਾਂ ਨੇ ਤੈਨੂੰ ਕੁੱਟਿਆ ਸੀ?
ਹੱਸੋ ਨਾ ਬਾਈ, ਹੱਸੋ ਨਾ।
ਉਹ ਤੈਨੂੰ ਨਹੀਂ ਕੁੱਟਿਆ।
ਛੋਟਾ ਸੀਗਾ ਜਦੋਂ ਮਾੜਾ ਜਿਹਾ ਮੈਂ।
ਨਹੀਂ ਪੁੱਤ, ਐ ਨਹੀਂ, ਇਹ ਵੱਡੇ ਦੀ ਗੱਲ ਆ ਬੇਟਾ।
ਇਹ ਤਾਂ ਲੇਟੈਸਟ ਹੈ, ਲੇਟੈਸਟ ਨਵੀਂ।
ਮੈਂ ਨਹੀਂ ਗੱਲ ਬਣਾਉਂਦਾ ਕਿਸੇ ਨੂੰ, ਮੇਰਾ ਅਸੂਲ ਹੈ। ਐ ਛੋਟੇ ਦਾ ਹਰੇਕ ਹੀ ਥਾਪੜਾ ਮਾਰ ਜਾਂਦਾ।
ਤੁੱਕੇ ਨਹੀਂ ਲਾਉਂਦਾ, ਤੁੱਕੇ ਨਹੀਂ ਲਾਉਂਦਾ।
ਮੈਂ ਦੱਸਦਾ ਕਿਵੇਂ ਕੁੱਟਿਆ ਸੀਗਾ। ਕਿਸੇ ਬੰਦੇ ਨੇ ਤੁਹਾਡੇ ਪਰਿਵਾਰ ਦੇ ਵਿੱਚ ਗਲਤੀ ਕੀਤੀ ਸੀ ਬੰਨੇ।
ਸੁਣੋ,
ਮੈਂ
ਠੀਕ ਹੈ ਜੀ।
ਵੱਡੇ ਨੂੰ ਬਾਬਾ ਜੀ, ਵੱਡੇ
ਮੈਨੂੰ ਪੁੱਛੋ,
ਸੁਣੋ ਬਾਈ, ਸੁਣੋ, ਰੌਲਾ ਨਾ ਪਾ ਕੇ।
ਨੂੰ, ਇੱਕ ਮਿੰਟ, ਵੱਡੇ ਨੂੰ ਕੁੱਟਿਆ ਸੀਗਾ ਵੱਡੇ
ਮੈਨੂੰ
ਵਧੀਆ ਮੁੰਡਾ
ਨੇ, ਵੱਡੇ ਨੇ।
ਪਤਾ ਨਾ ਇਸ ਗੱਲ ਦਾ, ਮੈਨੂੰ ਪੁੱਛੋ ਬਾਪਾ ਤੂੰ ਦੱਸ ਕਿਹੜੀ ਗੱਲ ਆ। ਕਿਉਂ ਬਾਈ?
ਛੋਟੀ ਗੁੜੀਆ ਨੇ ਚਪੇੜਾਂ ਮਾਰੀਆਂ ਸੀਗੀਆਂ ਮੇਰੀ ਨੇ, ਗਲਤੀ ਕੀਤੀ ਸੀ ਵੱਡੇ ਮੁੰਡੇ ਨੇ ਤੇ ਗੁੜੀ ਨੇ ਮੇਰੀ ਨੇ।
ਹਾਂ ਠੀਕ ਹੈ, ਮੈਨੂੰ ਮੁੰਡਾ ਦਿਖਾ ਦਿਓ ਕਿਹੜਾ ਤੁਹਾਡਾ।
ਆਹ ਦੇ ਇੱਧਰ ਖੜੇ ਚਾਹ ਬਣਾ ਰਹੇ ਬਾਬਾ ਜੀ।
ਆ ਜਾ ਭਾਈ, ਫੇਸ ਬਿਊਟੀ ਦਿਖਾ।
ਅੱਛਾ, ਆਹ ਸੀਗਾ, ਹੋਈ ਸੀ ਭਰਾ ਗੱਲ ਇਹ।
ਬੇਟੀ ਨੇ ਗੁੱਸੇ 'ਚ ਦੋ ਤਿੰਨ ਚਪੇੜਾਂ ਮਾਰੀਆਂ ਸੀ, ਇਹਨੇ ਕੋਈ ਗਲਤੀ ਕੀਤੀ ਸੀ।
ਹਾਂ, ਮੁੱਕਰੀ ਨਾ ਬਾਈ ਬਣ ਕੇ, ਨਹੀਂ ਫਿਰ ਤੈਨੂੰ ਪਤਾ ਮੈਂ ਡੂੰਘਾ ਬਹੁਤ ਜਾਂਦਾ ਹੁੰਦਾ ਹੈਗਾ, ਜਿਹੜਾ ਬੰਦਾ ਮੁੱਕਰੇ। ਵਿਆਹ ਤਾਂ ਹੀ ਕਰਾਇਆ ਓਏ?
ਨਹੀਂ, ਇਹ ਛੋਟੇ ਨੇ ਕਰਾਇਆ ਵਾ। ਉਹ ਤਾਂ ਵੱਡਾ ਵਾ, ਉਹਦਾ ਤਾਂ ਵਿਆਹ ਹੀ ਨਹੀਂ ਹੁੰਦਾ ਬਾਬਾ ਜੀ।
ਕਿੱਥੇ ਕਰਾਇਆ?
ਰਾਜ ਰਾਜ
ਰਾਜਪੁਰੇ। ਕਾਰਵਾਈ ਪਾਈ ਸੀ ਕਿ ਮਤਲਬ ਸਿੱਧੇ ਮੱਥੇ ਸਿਰ ਨਾ ਕਰਾਇਆ ਦੀ ਹੈ?
ਨਹੀਂ ਕਰ ਠੀਕ ਸੀਗੀ।
ਜਿਹੜੇ ਮੈਂ ਕੜੀ ਚੌਲ ਕੇ ਹੈਗਾ ਉਹ ਮੈਂ ਸਹੀ ਕਿਹਾ ਹੈਗਾ?
ਹਾਂਜੀ ਬਾਬਾ ਜੀ, ਹਾਂਜੀ ਹਾਂਜੀ
ਹਾਂਜੀ।
ਉਰੇ ਹੁਣ ਕਾਹਨੂੰ ਪੰਜੇ ਦੇ ਬੇਇੱਜ਼ਤੀ ਕਰੇ, ਮੈਂ ਗੱਲ ਸੀ ਕਰਦਾ ਤੈਨੂੰ ਦੱਸਾਂ।
ਹਾਂਜੀ ਬਾਬਾ ਜੀ,
ਹਾਂ, ਜ਼ਰੂਰੀ ਆ ਨਾ ਪੁੱਛਣੀ ਗੱਲ।
ਹਾਂਜੀ ਹਾਂਜੀ।
ਇਹ ਹੈ ਬਾਬਾ ਕਹਿ ਮੁੰਡੇ ਓਏ
ਓ ਚਮਾ ਛਮਿਆ ਉਤਰੀ ਆ ਉਤਰੀ ਬਾਗਰੇ ਚ ਵੀ ਬਾਣਾ ਚਮਾ ਚਮਾ ਆ ਉਤਰੀ ਆ ਉਤਰੀ ਬਾਗਰੇ ਚ ਵੀ ਬਾਣਾ ਚਮਾ ਚਮਾ ਆ ਉਤਰੀ। ਆ ਮਾਂ ਮੇਰੀਆ,
ਜਾ ਪੁੱਤ ਓਏ, ਬਾਬਾ ਕਹਿੰਦਾ ਤੁਹਾਡਾ ਭਲਾ ਹੋ ਜਾਊਗਾ। ਜੋ ਗਲਤੀ ਕਰਦੇ ਬਾਬਾ ਕਹਿੰਦਾ ਅੱਜ ਤੋਂ ਬਾਅਦ ਤੁਹਾਡੇ ਮਾਫ ਨੇ ਪੁੱਤ। ਠੀਕ ਹੈ? ਤੁਹਾਡੀ ਗ੍ਰਿਲ ਨਾਲ ਤਾਗਾ ਬੰਨਿਆ ਪਿਆ, ਉਹ ਖੋਲ ਦਿਓ ਬਸ।
ਠੀਕ ਹੈ ਬਾਬਾ।
ਕਿੱਥੇ ਬੰਨਿਆ ਹੋਇਆ?
ਸਾਹਮਣੇ ਬੰਨਿਆ ਹੋਇਆ ਬਾਬਾ, ਕਰਦਾ ਨਹੀਂ, ਕੱਪੜਾ ਬੰਨਿਆ ਹੋਇਆ ਕਾਲੇ ਰੰਗ।
ਕਿੱਥੇ ਓਏ? ਉਹ ਕਾਦੇ ਵਾਸਤੇ ਆ?
ਉਹ ਕਿਸੇ ਨੇ ਦੱਸਿਆ ਸੀ ਵੀ ਹੋਲੀ ਦੀ ਜਿਹੜੀ ਅੱਗ ਨਹੀਂ ਹੁੰਦੀ ਗੀ, ਹੋਲੀ ਦਾ ਧੂਣਾ ਹੁੰਦਾ ਵਾ ਨਾ, ਉਹ ਘਰ ਦੇ ਵਿੱਚ ਲਾਉਣਾ ਵਧੀਆ ਹੁੰਦਾ ਕਹਿੰਦੇ।
ਉਹਦੇ ਵਿੱਚ ਫਰੇਕਾਂ ਜਿਹੜੀ ਕਾਦੀ ਪਤਾ ਯਾਰ
ਹੋਲੀ ਦਾ ਹੀ ਹੋ
ਹੋਲੀ ਨਹੀਂ ਮਚਾਉਂਦੇ ਹੁੰਦੇ ਬਾਬਾ ਜੀ।
ਯਾਰ ਮੈਂ ਤਾਂ ਛੋਟੇ ਕੰਨੀ ਸੁਣਿਆ ਵੀ ਹੋਲੀ ਮਚਾਉਂਦੇ ਨੇ ਭਾਈ।
ਲੋੜ ਹੀ ਹੋਣੀ। ਨਾ ਹੁੰਦਾ ਜੀ।
ਹੁੰਦਾ ਪੁੱਤ?
ਹਾਂਜੀ ਹਾਂਜੀ, ਉਹ ਕਹਿੰਦੇ ਵਧੀਆ ਹੁੰਦਾ ਵਾ, ਖੋਲ ਦੋ ਉਹਨਾਂ ਨੂੰ।
ਹੁੰਦਾ ਮਹਾਰਾਜਾ? ਚਲੋ ਓਏ ਖੋਲ ਉਹਨੂੰ।
ਅੱਧੀ ਦੱਸਿਆ ਕਰੋ ਯਾਰ ਜੀ।
ਫੜਾ ਦੇ।
ਹੈ
ਤੂੰ ਲੈਪ ਲਾਉਂਦਾ ਬਾਬਾ ਜੀ,
ਤੂੰ ਲਿਪ ਲਾਉਂਦਾ ਜੀ ਜਾਂ ਡਰਿੰਕ ਕਰਦਾ ਜੀ ਬਸ।
ਨਾ
ਦਾਰੂ ਵੀ ਪੀਂਦਾ ਵਾ, ਦਾਰੂ ਵੀ ਪੀਂਦਾ ਵਾ,
ਹਾਂ, ਸਹੀ ਗੱਲ ਹੈ।
ਉਹ ਵੀ ਕੱਲੇ ਕੱਲੇ ਹੀ
ਛੱਡ ਦੇ ਪੁੱਤ ਬਣ
ਕਦੇ
ਕਰਦਾ ਜੀ,
ਕੇ।
ਕਦੇ ਕਰਦਾ ਬਾਬਾ ਜੀ।
ਬਾਕੀ ਹੋਰ ਤਾਂ ਨਹੀਂ ਕਰਦਾ ਜੀ।
ਹਾਂ,
ਇਹ ਵੀ ਕਰਦੇ ਆ, ਤਿੰਨੇ ਹੀ ਕਰਦੇ ਆ ਬਾਬਾ ਜੀ, ਆਪਾਂ ਝੂਠ ਨਹੀਂ ਬੋਲਣਾ।
ਤੁਹਾਡੇ ਘਰੇ ਲੱਗਿਆ ਹੋਇਆ ਪਹਿਰਾ ਬਾਬੇ ਰੇਪੇ ਦਾ।
ਠੀਕ ਹੈ ਜੀ।
ਠੀਕ ਹੈ? ਇਹ ਤੁਹਾਡੇ ਤੇ ਕਿਸੇ ਨੇ ਲਾਇਆ ਜਿਹਦੇ ਕਾਰਨ ਤੁਹਾਡਾ ਸਾਰਾ ਪਰਿਵਾਰ ਹੀ ਖਰਾਬ ਹੋ ਗਿਆ ਕੁੜੀਏ।
ਹਾਂਜੀ ਬਾਬਾ ਜੀ, ਪਹਿਲਾਂ ਨਹੀਂ ਸੀ ਪੀਂਦੀ।
ਠੀਕ ਹੈ?
ਹਾਂਜੀ।
ਹਾਂ, ਗਲਤੀ ਕਿਹਦੀ? ਬਾਬਾ ਕਹਿੰਦਾ ਇਸ ਕੁੜੀ ਦੀ ਦੀ ਆਪ, ਤੇਰੀ ਮੰਮੀ ਦੀ ਗਲਤੀ ਨਹੀਂ ਵੀਰੇ।
ਧੰਨਵਾਦ।
ਠੀਕ ਹੈ, ਹੁਣ ਮੈਂ ਗਲਤੀ ਕਰਾਉਂਦਾ ਨਹੀਂ ਹੈਗਾ, ਬਸ ਇਹਦੇ ਪਾਣੀ ਉਹ ਪਾਤਾ ਆਪਾਂ ਨੇ ਤਾਂ ਕੀ ਫਾਇਦਾ ਨੇ ਇਹਦਾ ਕਹਿੰਦਾ ਪੁੱਛਾ ਜਿੰਨੀ ਮਰਜ਼ੀ ਫੁਰੋ ਉਨੀ ਕੁਝ ਨਿਕਲ ਹੀ ਜਾਂਦਾ ਹੈਗਾ ਨੇ।
ਬਾਲਾ ਕੁਛ ਨੂੰ ਕੱਢਦਾ ਹੈ ਰੋਲ ਕਰ।
ਹਾਂ ਠੀਕ ਹੈ ਨਾ, ਬਾਬਾ ਤੇਰੇ ਘਰੇ ਕਿਰਪਾ ਕਰ ਦੂਗਾ, ਤੇਰਾ ਕੰਮ ਕੁੜੀ ਇੱਕ ਨੰਬਰ ਚੱਲਣ ਲੱਗ ਜਾਊਗਾ, ਤੇਰੀ ਬੇੜੀ ਬੰਨੇ ਲੱਗ ਜਾਊਗੀ।
ਧੰਨ ਧੰਨਵਾਦ।
ਜਿਹੜੇ ਕੰਮ ਨੂੰ ਤੂੰ ਹੱਥ ਪਾਵੇਂਗੀ ਕਿਹੜੇ ਕੰਮ ਪੂਰ ਚੜ ਜਾਊਗਾ।
ਸੱਤ ਵਜੇ
ਠੀਕ ਹੈ, ਪਰ ਇੱਕ ਗੱਲ ਕਹਿਣਾ ਪੁੱਤ, ਹੁਣ ਨਾ ਥੋੜਾ ਜਿਹਾ ਉੱਪਰ ਲੰਘ ਜੀ ਭੈਣ ਬਣ ਕੇ, ਕਿਉਂ?
ਥੋੜੇ ਹਿਸਾਬ ਕਿਤਾਬ ਚ ਹੀ।
ਹਾਂ ਠੀਕ ਹੈ, ਜਾਂ ਆਪਾਂ ਬੇੜੇ ਪਾਏ ਸਾਜੇ ਮੱਥੇ ਬੇੜੇ ਪਾ ਲੈ ਕਹਿ ਬੋਲਿਆ ਓਏ।